ਭਾਰਤ ਤੇ ਪਾਕਿਸਤਾਨ ਦੀ ਜੰਗ ਤੋਂ ਬਾਅਦ ਲਗਾਤਾਰ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਤਿਰੰਗਾ ਮਾਰਚ ਕੱਢਿਆ ਜਾ ਰਿਹਾ। ਤੇ ਗੱਲ ਕਰੀਏ ਜਲੰਧਰ ਸ਼ਹਿਰ ਦੀ, ਜਲੰਧਰ ਦੇ ਵਿੱਚ ਵੀ ਜੋ ਹੈ ਤਿਰੰਗਾ ਮਾਰਚ ਕੱਢਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ BJP ਦੇ ਜੋ ਹੈ ਸੀਨੀਅਰ ਲੀਡਰ ਦੇ। ਤੁਸੀਂ ਦੇਖ ਰਹੇ ਹੋ ਲੋਕ ਕਿਹੜੇ ਆ ਤਿਰੰਗਾ ਮਾਰਚ ਦੇ ਜੋ ਹੈ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਰਾਮ ਚੌਂਕ ਦੀ ਹੈ, ਜਿੱਥੋਂ ਅੱਜ ਜਲੰਧਰ ਦੇ ਜੋ ਹੈ ਤਿਰੰਗਾ ਮਾਰਚ ਕੱਢਿਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਅਲੱਗ-ਅਲੱਗ ਤਸਵੀਰਾਂ ਜਿੱਥੇ BJP ਦੇ ਸੀਨੀਅਰ ਲੀਡਰ ਜੋ ਹੈ ਉਹਨਾਂ ਦੇ ਨਾਲ ਜੋ BJP ਦੇ ਸਮਰਥਨ ਹੈ, ਜੋ ਲੋਕ ਵੀ ਹੈ ਇਸ ਤਿਰੰਗਾ ਮਾਰਚ ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਅੱਜ BJP ਦੇ ਜੋ ਹੈ ਤਿਰੰਗਾ ਮਾਰਚ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕੱਢਿਆ ਜਾ ਰਿਹਾ। ਉੱਥੇ ਹੀ ਅੱਜ ਜਲੰਧਰ ਦੇ ਵਿੱਚ ਵੀ ਜੋ ਹੈ ਤਿਰੰਗਾ ਮਾਰਚ ਕੱਢਿਆ ਗਿਆ। ਇਸ ਬਾਰੇ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਪਹੁੰਚੀ ਆ, ਆਪਾਂ ਉਹਨਾਂ ਨਾਲ ਗੱਲਬਾਤ ਹੀ ਕਰਦੇ ਹੈਗੇ। ਸਰ, ਗੱਲ ਕਰੀਏ ਅੱਜ ਤਿਰੰਗਾ ਮਾਰਚ ਪੂਰਾ ਜਲੰਧਰ, ਪੂਰੇ ਪੰਜਾਬ ਦੇ ਵਿੱਚ ਕੱਢਿਆ ਜਾ ਰਿਹਾ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ।
ਬਹੁਤ ਜੋਸ਼ ਹੈ ਸਾਰੇ ਭਾਰਤ ਵਾਸੀਆਂ ਵਿੱਚ ਕਿ ਅੱਜ ਜੋ ਮੋਦੀ ਜੀ ਦੇ ਮਾਰਗਦਰਸ਼ਨ ਵਿੱਚ ਭਾਰਤੀ ਸੈਨਾ ਦੀ ਵਿਜੇ ਹੋਈ ਹੈ ਪਾਕਿਸਤਾਨ ਤੇ, ਹਰ ਭਾਰਤਵਾਸੀ ਗੌਰਵਾਨਵਿਤ ਹੈ। ਔਰ Operation sindoor ਪ੍ਰਧਾਨ ਮੰਤਰੀ ਜੀ ਨੇ ਕਿਹਾ ਤਦ ਤੱਕ ਚੱਲਦਾ ਰਹੇਗਾ ਜਦ ਤੱਕ ਇੱਕ ਵੀ ਆਤੰਕਵਾਦੀ ਜਿੰਦਾ ਹੈ। ਨਾਸ਼ ਕਰ ਦਿੱਤਾ ਜਾਏਗਾ ਆਤੰਕਵਾਦ ਦਾ।
ਪਾਕਿਸਤਾਨ ਵੱਲੋਂ ਲਗਾਤਾਰ ਜਲਪਾਨ ਨੂੰ ਕਿਹੜੇ ਲੈ ਕੇ ਕਿਹਾ ਜਾ ਰਿਹਾ, ਜਲਪਾਨ ਕਿਹੜਾ ਪਾਕਿਸਤਾਨ ਤੋਂ।
ਬਿਲਕੁਲ ਕੋਈ ਹੁਣ ਸਮਝੌਤਾ ਨਹੀਂ ਹੋਏਗਾ, ਕੇਵਲ ਖਤਮ ਹੋਏਗਾ ਤੇ ਆਤੰਕਵਾਦ ਹੋਏਗਾ, ਫਿਰ ਕੋਈ ਗੱਲਬਾਤ ਹੋਏਗੀ।
ਲਗਾਤਾਰ ਜੋ ਪਾਕਿਸਤਾਨ ਵੱਲੋਂ ਡਰੋਨ ਵੀ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਛੱਡੇ ਜਾ ਰਹੇ ਨੇ।
ਨਹੀਂ, ਹੁਣ ਕੋਈ ਐਸਾ ਨਹੀਂ ਹੈ। ਪਾਕਿਸਤਾਨ ਤੇ ਉਹਨੇ ਇੱਕ ਤਰ੍ਹਾਂ ਭੀਖ ਮੰਗ ਕੇ ਅਮਰੀਕਾ ਦੇ ਅੱਗੇ, ਹੋਰ ਦੇਸ਼ਾਂ ਦੇ ਅੱਗੇ ਅੱਜ ਉਹਨੇ ਨਤਮਸਤਕ ਹੋਇਆ ਹੈ ਭਾਰਤੀ ਸੈਨਾ ਦੇ ਅੱਗੇ।
ਜੇ ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ BJP ਦੇ ਸੀਨੀਅਰ ਲੀਡਰ ਜੋ ਉਹਨਾਂ ਵੱਲੋਂ ਅੱਜ ਇਹ ਜੋ Operation sindoor ਨੂੰ ਲੈ ਕੇ ਤਿਰੰਗਾ ਮਾਰਚ ਹੈ ਜੋ ਅੱਜ ਭਾਰਤ ਨੂੰ ਵਿਜੇ ਹਾਸਲ ਹੋਈ ਹੈ, ਜਿਸ ਦੇ ਵਿੱਚ ਸਾਡੇ ਨਾਲ BJP ਦੇ ਹੋਰ ਵੀ ਲੀਡਰਸ਼ਿਪ ਹੈ। ਤੁਸੀਂ ਦੇਖ ਰਹੇ ਹੋ ਦੁਕਾਨਦਾਰਾਂ ਵੱਲੋਂ welcome ਕੀਤਾ ਜਾ ਰਿਹਾ, ਤਿਰੰਗਾ ਮਾਰਚ ਦਾ welcome ਕੀਤਾ ਜਾ ਰਿਹਾ। ਦੁਕਾਨਦਾਰਾਂ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਫੁੱਲ ਵਰਸ਼ਾ ਕੀਤੀ ਜਾ ਰਹੀ ਹੈ। ਸਾਡੇ ਨਾਲ ਹਨੀ ਜੀ ਹੈ। ਹਨੀ ਜੀ, ਅੱਜ Operation sindoor ਨੂੰ ਲੈ ਕੇ ਕਿਹੜਾ ਜਿੱਤ ਹਾਸਲ ਹੋਈ ਹੈ ਉਸ ਦੇ ਵਿੱਚ?
ਜਿਸ ਤਰੀਕੇ ਦੇ ਨਾਲ ਪਾਕਿਸਤਾਨੀ ਆਤੰਕਵਾਦੀਆਂ ਵੱਲੋਂ ਸਾਡੇ ਦੇਸ਼ 'ਚ ਦਾਖਲ ਹੋ ਕੇ ਜਿਹਾਦੀ ਹਮਲਾ ਕਰਦੇ ਹੋਏ ਸਾਡੀ ਭੈਣਾਂ ਦੇ ਸੁਹਾਗ ਉਜਾੜੇ ਗਏ, ਸਾਡੇ ਛੋਟੇ-ਛੋਟੇ ਬੱਚਿਆਂ ਨੂੰ ਅਨਾਥ ਕੀਤਾ ਗਿਆ ਔਰ ਸਾਡੇ ਬੇਕਸੂਰ ਲੋਕਾਂ ਦਾ ਕਤਲੋ ਗਾਰਤ ਜਿਸ ਤਰੀਕੇ ਨਾਲ ਕੀਤਾ ਗਿਆ, ਇਹ ਅਸਹਨੀय ਪੀੜਾ ਦਾ ਦਰਦ ਪੂਰੇ ਦੇਸ਼ ਵਾਸੀਆਂ ਦੇ ਦਿਲਾਂ ਦੇ ਵਿੱਚ ਧੜਕ ਰਿਹਾ ਸੀ। ਔਰ ਉਹ ਸਵੇਰ ਚੜ੍ਹੀ ਜਿਸ ਦਿਨ ਭਾਰਤੀ ਸੈਨਾ ਨੇ ਇਸ ਦਰਦ ਦਾ ਬਦਲਾ ਲਿੱਤਾ ਔਰ ਪਾਕਿਸਤਾਨ ਦੇ ਵਿੱਚ ਭਾਰਤੀ ਸੈਨਾ ਨੇ ਤਾਬੜਤੋੜ ਹਮਲੇ ਕਰਕੇ ਦੇਸ਼ ਵਾਸੀਆਂ ਦੇ ਮਨ ਦੀ ਪੀੜਾ ਨੂੰ ਸ਼ਾਂਤ ਕੀਤਾ। ਅੱਜ ਸਮੁੱਚਾ ਜਲੰਧਰ, ਜਲੰਧਰ ਦੀ ਸੜਕਾਂ ਤੇ ਉਤਰ ਕੇ ਭਾਰਤੀ ਸੈਨਾ ਦੇ ਗੌਰਵਮਈ ਜੋ ਉਹਨਾਂ ਨੇ ਆਪਰੇਸ਼ਨ ਕੀਤਾ, ਅੱਜ ਉਹ ਸਫਲਤਾ ਲਈ, ਅੱਜ ਉਹਨਾਂ ਦੇ ਜਜ਼ਬੇ ਨੂੰ ਪ੍ਰਣਾਮ ਕਰਨ ਲਈ ਸਮਸਤ ਜਲੰਧਰ ਵਾਸੀ ਸੜਕਾਂ ਤੇ ਉਤਰੇ ਆ, ਤਿਰੰਗਾ ਯਾਤਰਾ ਨਿਕਾਲ ਰਹੇ ਆ ਔਰ ਸਲਾਮ ਕਰ ਰਹੇ ਆ ਭਾਰਤੀ ਸੈਨਾ ਨੂੰ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਜੇ ਪਾਕਿਸਤਾਨ ਨੇ ਫੇਰ ਜੁਰਤ ਕੀਤੀ, ਤੇ ਇਹਦਾ ਸਾਹਮਣਾ ਉਹਨਾਂ ਨੂੰ ਬਹੁਤ ਹੀ ਭਿਅੰਕਰ ਰੂਪ 'ਚ ਦੇਖਣਾ ਪਏਗਾ।
ਤੇ ਦੇਖਿਆ, ਅਸੀਂ ਗੱਲਬਾਤ ਕੀਤੀ, ਦੁਕਾਨਦਾਰ ਕਿੱਥੋਂ ਕਿੱਥੋਂ ਤਿਰੰਗਾ ਮਾਰਚ ਨਿਕਲ ਰਿਹਾ, ਉੱਥੋਂ ਲੋਕ ਦੁਕਾਨਦਾਰ ਬਾਹਰ ਆ ਕੇ ਫੁੱਲ ਵਰਸ਼ਾ ਜਿਹੜੀ ਹੈ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ BJP ਦੇ ਸੀਨੀਅਰ ਲੀਡਰ ਵੀ ਕਿਹੜੇ ਇੱਥੇ ਪਹੁੰਚੇ ਹੋਏ ਨੇ ਇਸ ਤਿਰੰਗਾ ਮਾਰਚ ਦੇ ਵਿੱਚ। ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਦੂਰ ਦੂਰ ਤੱਕ ਕਿਹੜੇ ਆ ਹੱਥਾਂ ਦੇ ਉੱਤੇ ਤਿਰੰਗੇ ਫੜੇ ਹੋਏ ਨੇ, ਭਾਰਤ ਮਾਤਾ ਦੇ ਜੈਕਾਰੇ ਲੱਗੇ ਜਾ ਰਹੇ ਨੇ। ਦੁਕਾਨਦਾਰ ਜੋ ਹੈ ਬਾਹਰ ਨਿਕਲ ਕੇ ਫੁੱਲ ਵਰਸ਼ਾ ਕਰ ਰਹੇ ਨੇ। ਕਿਹੜੇ Operation sindoor ਨੂੰ ਲੈ ਕੇ ਵੱਡਾ ਜਿਹੜਾ ਪੰਜਾਬ ਸਰਕਾਰ, ਭਾਰਤ ਸਰਕਾਰ ਵੱਲੋਂ ਲਗਾਤਾਰ ਭਾਰਤ ਦੀ ਆਰਮੀ ਵੱਲੋਂ ਕਿਹੜਾ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤਾ। ਕਾਲੀਆ ਸਾਹਿਬ, ਅੱਜ ਵੱਡਾ ਤਿਰੰਗਾ ਮਾਰਚ, ਦੂਰ ਦੂਰ ਤੱਕ ਲੋਕਾਂ ਦੇ ਹੱਥਾਂ ਦੇ ਵਿੱਚ ਤਿਰੰਗੇ।
ਤਿਰੰਗੇ ਹੈਗੇ ਆ ਕਿ ਅੱਜ ਇਹ ਭਾਰਤ ਦੀ ਰਾਸ਼ਟਰੀਅਤਾ ਪ੍ਰਦਰਸ਼ਨ ਕਰਨ ਦਾ ਦਿਨ ਹੈ ਕਿ ਭਾਰਤੀ ਰਾਸ਼ਟਰੀ ਸੁਰੱਖਿਆ ਮੰਚ ਵੱਲੋਂ ਇਹ ਤਿਰੰਗਾ ਯਾਤਰਾ ਨਿਕਾਲੀ ਜਾ ਰਹੀ ਹੈ।
ਅੱਜ ਗੌਰਵਮਈ ક્ષਣ ਹੈ। ਦੇ ਮਾਰਗਦਰਸ਼ਨ ਵਿੱਚ ਭਾਰਤੀ ਸੈਨਾ ਨੇ ਪਾਕਿਸਤਾਨ ਤੇ ਵਿਜੇ ਪ੍ਰਾਪਤ ਕੀਤੀ ਔਰ ਪਾਕਿਸਤਾਨ ਦੇ ਆਤੰਕਵਾਦ ਦੀ ਨਰਸਰੀਆਂ ਨੂੰ ਪੱਤਿਆਂ ਵਸੇਤਾ ਹੈ।
ਪੂਰੇ ਹਿੰਦੁਸਤਾਨ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ 13 ਤਰੀਕ ਤੋਂ 23 ਤਰੀਕ ਤੱਕ ਨਿਕਾਲੀ ਜਾਏਗੀ ਔਰ ਕਿ ਜਿਹੜੇ ਟੈਰਰਿਸਟ ਕੈਂਪ ਭਾਰਤੀ ਸੈਨਾ ਨੇ ਪਾਕਿਸਤਾਨ ਦੇ ਵਿੱਚ ਧਵਸਤ ਕੀਤੇ ਆ ਔਰ ਇਸ ਗੱਲ ਦਾ ਕਿ ਪਾਕਿਸਤਾਨ ਬਾਜ ਆ ਜਾਏ ਕਿ ਮੋਦੀ ਸਾਹਿਬ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਇਹ ਗੱਲ ਕਹੀ ਕਿ ਟੈਰਰਿਜ਼ਮ ਔਰ ਟ੍ਰੇਡ, ਟੈਰਰਿਜ਼ਮ ਔਰ ਟਾਕਸ, ਖੂਨ ਔਰ ਪਾਣੀ ਸਦਾ ਇਕੱਠੇ ਨਹੀਂ ਬਹਿ ਸਕਦੇ।
ਉਧਰ ਕਰੋ ਉਹਨਾਂ ਨੂੰ ਯਾਰ। ਉਹ ਪਾਣੀ ਪੂਣੀ ਪਿਲਾ ਦਿਓ। ਚਲੋ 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 ਚਲੋ, ਅੱਗੇ ਜਾਣ ਦੋ, ਅੱਗੇ ਜਾਣ ਦੋ।
ਜਿਸ ਦੇ ਵਿੱਚ ਲੋਕ ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਜਿਹੜਾ ਤਿਰੰਗਾ ਮਾਰਚ ਕੱਢਿਆ ਜਾ ਰਿਹਾ। 13 ਤੋਂ ਲੈ ਕੇ 23 ਤਰੀਕ ਤੱਕ ਜਿਹੜਾ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਤਿਰੰਗਾ ਮਾਰਚ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਜੰਗ ਨੂੰ ਲੈ ਕੇ ਵੱਡੇ ਜਿਹੜੇ ਭਾਰਤ ਵੱਲੋਂ ਐਕਸ਼ਨ ਕੀਤੇ ਗਏ, ਮੂੰਹ ਤੋੜ ਜਵਾਬ ਜਿਹੜਾ ਪਾਕਿਸਤਾਨ ਨੂੰ ਦਿੱਤਾ ਗਿਆ, ਉਹਦੇ ਸਬੰਧ ਦੇ ਵਿੱਚ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਜੋ ਹੈ BJP ਦੇ ਸੀਨੀਅਰ ਲੀਡਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਤਿਰੰਗਾ ਮਾਰਚ ਕੱਢਿਆ ਜਾ ਰਿਹਾ। BJP ਦੇ ਸੀਨੀਅਰ ਲੀਡਰਸ਼ਿਪ ਵੱਲੋਂ ਜਿਹੜੀ ਅੱਜ ਤਿਰੰਗਾ ਮਾਰਚ ਕੱਢਿਆ ਜਾ ਰਿਹਾ, ਭਾਰਤ ਮਾਂ ਦੇ ਜੈਕਾਰੇ ਲੱਗੇ ਜਾ ਰਹੇ ਨੇ। ਸਾਡੇ ਨਾਲ ਅਵਿਨਾਸ਼ ਰਾਏ ਖੰਨਾ ਜੀ। ਖੰਨਾ ਜੀ, ਅੱਜ ਵੱਡੀ ਸੰਖਿਆ ਦੇ ਵਿੱਚ ਭਾਰਤ ਮਾਂ ਦੇ ਜੈਕਾਰੇ ਲੱਗੇ ਜਾ ਰਹੇ ਨੇ, ਦੁਕਾਨਦਾਰ ਆ ਕੇ welcome ਕੀਤਾ ਜਾ ਰਿਹਾ, ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ।
ਇਹ ਜੋ ਸੰਦੂਰ ਆਪਰੇਸ਼ਨ ਹੋਇਆ, ਦੇਸ਼ ਦੇ ਪ੍ਰਧਾਨ ਮੰਤਰੀ ਔਰ ਸੈਨਿਕਾਂ ਨੇ ਜਿਸ ਢੰਗ ਨਾਲ ਇਹ ਨਿਰਣਾਇਕ ਲੜਾਈ ਲੜੀ ਹੈ, ਉਹ ਇਹ ਦੇਸ਼ ਦੇ ਸਾਰੇ ਲੋਕ ਉਸ ਨੂੰ ਆਪਣੇ ਸ਼ਰਧਾ ਸੁਮਨ, ਆਪਣੇ ਗੁੱਡ ਵਿਸ਼ੇਸ, ਆਪਣੇ ਜਿਹੜੀ ਭਾਵਨਾ ਆ, ਉਹ ਸਭ ਦਿਖਾ ਰਹੇ ਨੇ। ਇਹ ਇੱਕ ਬਹੁਤ ਹੀ ਭਵਯ ਜਿਹੜੇ ਯਾਤਰਾ ਹੈ ਸਾਡੀ, ਜਿਨੇ ਲੋਕਾਂ ਦੇ ਦਿਲ ਦੇ ਵਿੱਚ ਦੇਸ਼ ਭਗਤੀ ਪਿਆਰ ਜਿਹੜਾ ਹੈ ਉਹ ਅੱਜ ਉਮੜ ਕੇ ਆਇਆ।
ਗੱਲ ਕਰੀਏ ਪੰਜਾਬ ਜੋ ਹੈ ਪਾਕਿਸਤਾਨ ਵੱਲੋਂ ਲਗਾਤਾਰ ਚਿੱਠੀਆਂ ਲਿਖੀਆਂ ਜਾ ਰਹੀਆਂ ਜਲ ਸੰਕਟ ਨੂੰ ਲੈ ਕੇ।
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਫ਼ ਕਿਹਾ ਕਿ ਬਲੱਡ ਤੇ ਵਾਟਰ ਇਹ ਇਕੱਠੇ ਨਹੀਂ ਹੋ ਸਕਦੇ, ਤੇ ਜਿੰਨਾ ਚਿਰ ਖੂਨੀ ਇਹ ਆਪਣੀ ਜੰਗ ਨਹੀਂ ਖਤਮ ਕਰਦੇ, ਅੱਤਵਾਦੀਆਂ ਨੂੰ ਮਦਦ ਬੰਦ ਨਹੀਂ ਕਰਦੇ, ਤਾਂ ਪਾਣੀ ਖੋਲ੍ਹਣ ਦਾ ਮਤਲਬ ਕੋਈ ਨਹੀਂ।
ਕੀ ਲੱਗਦਾ ਏਦਾਂ ਹੀ ਪੰਜਾਬ ਦੇ ਵਿੱਚ ਤਿਰੰਗੇ ਮਾਰਚ ਨਿਕਲਦੇ ਰਹਿਣਗੇ?
ਦੇਖੋ, ਇਹ ਪਾਰਟੀ ਦਾ ਫੈਸਲਾ ਆ, ਅਸੀਂ ਜ਼ਿਲ੍ਹੇ ਲੈਵਲ ਤੱਕ ਜਾਵਾਂਗੇ। ਅੱਜ ਪੰਜਾਬ ਦਾ ਇਹ ਮਾਰਚ ਹੈ, ਜਲੰਧਰ ਨੇ ਆਰਗੇਨਾਈਜ਼ ਕੀਤਾ, ਤੇ ਇਹ ਸਾਰੇ ਜਗ੍ਹਾ ਮਾਰਚ ਹੋਣਗੇ, ਸਾਰੇ ਦੇਸ਼ ਮਾਰਚ ਹੋ ਰਹੇ ਨੇ।
ਗੱਲਬਾਤ ਕੀਤੀ ਗਈ ਕੇਂਦਰੀ ਮੰਤਰੀ ਅਵਿਨਾਸ਼ ਰਾਏ ਖੰਨਾ, ਜੋ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਕੇਂਦਰੀ ਮੰਤਰੀ ਵੀ ਇੱਥੇ ਪਹੁੰਚੇ ਹੋਏ ਨੇ, ਅਲੱਗ-ਅਲੱਗ BJP ਦੇ ਸੀਨੀਅਰ ਲੀਡਰਸ਼ਿਪ ਕਿਹੜੀ ਹੈ ਉਹ ਇੱਥੇ ਪਹੁੰਚੀ ਹੋਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਦੂਰ ਦੂਰ ਤੱਕ ਕਿਹੜੇ ਆ ਭਾਰਤ ਮਾਂ ਦੇ ਜੈਕਾਰੇ ਲੱਗੇ ਜਾ ਰਹੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। BJP ਵੱਲੋਂ ਵੱਡੀ ਸੰਖਿਆ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਉਹ ਤਿਰੰਗਾ ਮਾਰਚ ਸਟਾਰਟ ਕੀਤਾ ਗਿਆ। ਸਾਡੇ ਨਾਲ ਸ਼ਰਮਾ ਜੀ, ਅੱਜ ਤਿਰੰਗਾ ਮਾਰਚ ਵੱਡੀ ਸੰਖਿਆ ਦੇ ਜਲੰਧਰ ਤੋਂ,
ਇਧਰੋਂ ਸਾਈਡ ਤੋਂ ਚੱਲੀ ਚੱਲੋ।
ਇਹ ਭਾਰਤ ਦੇ ਸੂਰਵੀਰ ਸੈਨਿਕਾਂ ਨੂੰ ਸਲਾਮ ਕਰਨ ਦੇ ਲਈ, ਜਿਨ੍ਹਾਂ ਨੇ ਪਾਕਿਸਤਾਨ ਨੂੰ ਧੂਲ ਚਟਾਈ ਹੈ ਔਰ ਆਪਣੀਆਂ ਭੈਣਾਂ ਦਾ ਬਦਲਾ ਲਿਆ ਹੈ। Operation sindoor ਦੀ ਜਿਹੜੀ ਸਫਲਤਾ ਹੈ, ਉਹਦੇ ਕਾਰਨ ਤਿੰਨਾਂ ਸੈਨਿਕਾਂ ਬਲਾਂ ਨੂੰ ਪ੍ਰਣਾਮ ਕਰਨ ਲਈ, ਉਹਨਾਂ ਦਾ ਸ਼ੌਰਯ ਨੂੰ ਨਮਨ ਕਰਨ ਲਈ ਇਹ ਤਿਰੰਗਾ ਯਾਤਰਾ ਪਾਰਟੀ ਨੇ ਕੱਢੀ ਹੈ।
ਤੇ ਗੱਲ ਕਰੀਏ ਅੱਜ ਪਹਿਲੇ ਸਟਾਰਟ ਜਲੰਧਰ ਤੋਂ ਹੋਈ ਹੈ, ਵੱਡੀ ਸੰਖਿਆ ਦੇ ਵਿੱਚ ਕੇਂਦਰੀ ਮੰਤਰੀ ਵੀ ਪਹੁੰਚੇ ਹੋਏ ਨੇ, BJP ਦੇ ਅਲੱਗ-ਅਲੱਗ ਧਾਰਮਿਕ ਸੰਸਥਾ ਕਿਹੜੀ ਹੈ?
ਐਸਾ ਕਿ ਜਲੰਧਰ ਪੰਜਾਬ ਦਾ ਕਾਫੀ ਵੱਡਾ ਸ਼ਹਿਰ ਹੈ ਤੇ ਪਾਰਟੀ ਨੇ ਤੈਅ ਕੀਤਾ ਕਿ ਸ਼ੁਭਾਰੰਭ ਜਿਹੜਾ ਜਲੰਧਰ ਤੋਂ ਕੱਢਣਾ ਹੈ, ਇਸ ਕਰਕੇ ਯਾਤਰਾ ਇੱਥੋਂ ਨਿਕਲੀ ਹੈ। ਇਹਦੇ ਨਾਲ ਨਾਲ ਹੀ ਜ਼ਿਲ੍ਹਿਆਂ ਦੇ ਬਾਕੀ ਹੈੱਡਕੁਆਟਰਾਂ ਤੋਂ ਵੀ ਇਹ ਯਾਤਰਾ ਜਿਹੜੀ ਹੈ, 21 ਤੱਕ ਅਸੀਂ ਹਰ ਜ਼ਿਲ੍ਹੇ 'ਚ ਤਿਰੰਗਾ ਯਾਤਰਾ, ਸ਼ੌਰਯ ਯਾਤਰਾ, ਸੈਨਿਕਾਂ ਨੂੰ ਨਮਨ ਕਰਨ ਲਈ, ਏਅਰ ਫੋਰਸ ਨੂੰ ਨਮਨ ਕਰਨ ਲਈ, ਇਹ ਨੇਵੀ ਨੂੰ ਨਮਨ ਕਰਨ ਲਈ, BSF ਦੇ ਜਵਾਨਾਂ ਨੂੰ ਨਮਨ ਕਰਨ ਲਈ, ਉਹਨਾਂ ਦੇ ਸ਼ੌਰਯ ਦੀ ਗਾਥਾ ਨੂੰ ਗਾਉਣ ਦੇ ਲਈ ਇਹ ਯਾਤਰਾ ਕੱਢੀ ਜਾ ਰਹੀ।
ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਜੋ ਅਸ਼ਵਨੀ ਭਾਰਤ ਦੀ ਫੌਜ ਨੇ ਜੋ ਕਰਕੇ ਦਿਖਾਇਆ, ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ, ਉਸ ਦੇ ਵਿੱਚ ਅੱਜ BJP ਦੇ ਵੱਲੋਂ ਸ਼ੁਰੂਆਤ ਜਲੰਧਰ ਤੋਂ ਕੀਤੀ ਹੈ।
ਅਲੱਗ-ਅਲੱਗ ਕੇਂਦਰੀ ਮੰਤਰੀ, ਪੰਜਾਬ ਪ੍ਰਧਾਨ ਜੋ ਹੈ ਇੱਥੇ ਜਲੰਧਰ ਦੇ ਵਿੱਚ ਪਹੁੰਚੇ ਨੇ। ਅੱਜ ਜਲੰਧਰ ਦੇ ਰਾਮ ਚੌਂਕ ਤੋਂ ਸਟਾਰਟ ਹੋ ਕੇ ਜੋ ਹੈ, ਰਾਮ ਚੌਂਕ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਬਾਜ਼ਾਰਾਂ ਤੋਂ ਹੁੰਦੇ ਹੋਏ ਕਿਹੜੀ ਹੈ ਸਮਾਪਤ ਇਹ ਤਿਰੰਗਾ ਮਾਰਚ ਕਿਹੜੀ ਹੈ ਅਲੱਗ-ਅਲੱਗ ਜਗ੍ਹਾ ਤੋਂ ਹੁੰਦੀ ਆ ਰਹੀ ਹੈ। ਤੁਸੀਂ ਦੇਖ ਰਹੇ ਹੋ, ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਇਸ ਤਿਰੰਗਾ ਮਾਰਚ ਦੇ। ਉਹਨਾਂ ਦਾ ਕਹਿਣਾ ਹੈ ਜੋ ਇਹ ਤਿਰੰਗਾ ਮਾਰਚ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚੋਂ ਜੋ ਕੱਢੀ ਜਾ ਰਹੀ ਹੈ, ਇਹ ਭਾਰਤੀ ਸੈਨਾ ਨੂੰ ਕਿਹੜਾ ਸਲੂਟ ਕਰਨ ਲਈ ਇਸ ਦੇ ਵਿੱਚ ਜੋ ਹੈ ਭਾਰਤੀ ਸੈਨਾ ਪੰਜਾਬ ਦੇ ਅਲੱਗ-ਅਲੱਗ BJP ਵੱਲੋਂ ਤਿਰੰਗਾ ਮਾਰਚ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਤਿਰੰਗਾ ਮਾਰਚ ਕੱਢਿਆ ਜਾਏਗਾ। ਰਿੰਕੂ ਜੀ, ਕੀ ਲੱਗਾ ਅੱਜ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਤਿਰੰਗੇ ਮਾਰਚ ਕੱਢੇ ਜਾਣੇ ਨੇ, ਅੱਜ ਜਲੰਧਰ ਤੋਂ ਸ਼ੁਰੂਆਤ ਕਿਹੜੀ ਕੀਤੀ ਹੈ?
ਦੇਖੋ, ਪੁਲਵਾਮਾ ਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਸੈਲਾਨੀ ਸਨ, ਉਹਨਾਂ ਦੀ ਜਿਸ ਤਰੀਕੇ ਦੇ ਨਾਲ ਨਿਰਮਮ ਹੱਤਿਆ ਹੋਈ ਹੈ, ਸਾਰੇ ਦੇਸ਼ ਦੀਆਂ ਭਾਵਨਾਵਾਂ ਸਨ ਕਿ ਇਸ ਦਾ ਬਦਲਾ ਲਿਆ ਜਾਵੇ ਔਰ ਮੂੰਹ ਤੋੜ ਜਵਾਬ ਦਿੱਤਾ ਜਾਵੇ। ਔਰ ਸਾਡੇ ਦੇਸ਼ ਦੀਆਂ ਸੈਨਾਵਾਂ ਨੇ, ਵੀਰ ਸੈਨਿਕਾਂ ਨੇ ਪਾਕਿਸਤਾਨ ਦੇ ਵਿੱਚ ਪਨਪ ਰਹੇ ਜਿਹੜੇ ਅੱਤਵਾਦੀ ਟਿਕਾਣੇ ਸਨ, ਉਹਨਾਂ ਦੇ ਹੈੱਡਕੁਆਟਰ ਸੀਗੇ, ਉਹਨਾਂ ਦੇ ਉੱਤੇ ਵਾਰ ਕਰਕੇ ਨਿਸਤੋ ਨਾਬੂਦ ਕਰਕੇ, ਉਹਨਾਂ ਅੱਤਵਾਦੀਆਂ ਨੂੰ ਤਬਾਹ ਕਰਕੇ ਜਿਹੜਾ ਸਾਡੇ ਦੇਸ਼ ਦਾ ਗੌਰਵ ਉੱਚਾ ਕੀਤਾ। ਔਰ ਅੱਜ ਸਾਡੇ ਦੇਸ਼ ਦੇ, ਸਾਡੇ ਸ਼ਹਿਰ ਦੇ ਵੱਖ-ਵੱਖ ਸਮਾਜਿਕ ਧਾਰਮਿਕ ਸੰਸਥਾਨ ਹੈ ਜਿਹੜੇ ਅੱਜ ਇਸ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਆ, ਉਹਨਾਂ ਵੀਰ ਸੈਨਿਕਾਂ ਨੂੰ ਸਲਾਮ ਕਰਨ ਦੇ ਲਈ, ਸਲੂਟ ਕਰਨ ਦੇ ਲਈ, ਉਹਨਾਂ ਦਾ ਹੌਸਲਾ ਵਧਾਉਣ ਦੇ ਲਈ, ਜਿਨ੍ਹਾਂ ਨੇ ਜਿੱਥੇ ਪਾਕਿਸਤਾਨ ਦੇ ਵਿੱਚ ਉਹਨਾਂ ਟਿਕਾਣਿਆਂ ਨੂੰ ਨਿਸਤੋ ਨਾਬੂਦ ਕੀਤਾ, ਉੱਥੇ ਭਾਰਤ ਵਿੱਚ ਜਿਹੜੇ ਪਾਕਿਸਤਾਨ ਵੱਲੋਂ ਡਰੋਨ ਭੇਜੇ ਗਏ, ਅਟੈਕ ਕੀਤੇ ਗਏ, ਉਹਨਾਂ ਦਾ ਵੀ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਔਰ ਕੈਜੂਅਲਟੀ ਹੈ ਜਿਹੜੀ ਬਿਲਕੁਲ ਨਾ ਦੇ ਬਰਾਬਰ ਹੋਈ ਹੈ। ਇਸ ਕਰਕੇ ਅੱਜ ਉਹਨਾਂ ਵੀਰ ਸੈਨਿਕਾਂ ਦੀ ਹੌਸਲਾ ਅਫਜ਼ਾਈ ਦੇ ਲਈ ਇਸ ਯਾਤਰਾ ਦਾ ਆਯੋਜਨ ਕੀਤਾ ਗਿਆ।
ਜਲ ਨੂੰ ਬਹੁਤ ਜੋ ਹੈ ਪਾਕਿਸਤਾਨ ਵੱਲੋਂ ਭਾਰਤ ਨੂੰ ਲੈਟਰਾਂ ਵੀ ਲਿਖੀਆਂ ਗਈਆਂ ਹੈਗੀਆਂ ਜਲ ਨੂੰ।
ਦੇਖੋ, ਗੱਲ ਹੈ ਕਿ ਜਿਹੜੀਆਂ ਸੰਧੀਆਂ ਹੁੰਦੀਆਂ, ਇਹਦੇ ਤੇ ਦੋਨਾਂ ਦੇਸ਼ਾਂ ਨੂੰ ਕਾਇਮ ਰਹਿਣਾ ਚਾਹੀਦਾ। ਔਰ ਇਸ ਸੰਧੀ ਦੇ ਵਿੱਚ ਇਹ ਵੀ ਗੱਲ ਸੀਗੀ ਕਿ ਪਾਕਿਸਤਾਨ ਹੈ ਜਿਹੜਾ ਭਾਰਤ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਕਦੀ ਦਖਲ ਨਹੀਂ ਦੇਗਾ, ਪਰ ਬਾਰ-ਬਾਰ ਜਿਹੜੇ ਅੱਤਵਾਦੀ ਹਮਲੇ ਹੋਏ ਆ, ਚਾਹੇ ਉਹ 26/11 ਲਾ ਲਓ, ਚਾਹੇ ਉਹ ਪਾਰਲੀਮੈਂਟ ਦੇ ਹਮਲਾ ਲਾ ਲਓ, ਪੁਲਵਾਮਾ ਅਟੈਕ ਲਾ ਲਓ, ਪਾਕਿਸਤਾਨ ਹੈ ਜਿਹੜਾ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਇਸ ਕਰਕੇ ਇਹਨਾਂ ਸੰਧੀਆਂ ਦਾ ਕੋਈ ਮਤਲਬ ਨਹੀਂ ਹੈ। ਔਰ ਜਿਹੜੀਆਂ ਸੰਧੀਆਂ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਕੈਂਸਲ ਕੀਤੀਆਂ ਪਾਣੀ ਨੂੰ ਲੈ ਕੇ, ਸਾਰਾ ਦੇਸ਼ ਹੈ ਜਿਹੜਾ ਉਹਦਾ ਸਵਾਗਤ ਕਰ ਰਿਹਾ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਜੋ BJP ਦੇ ਸੀਨੀਅਰ ਲੀਡਰ ਸੁਸ਼ੀਲ ਕੁਮਾਰ ਰਿੰਕੂ, ਜੋ ਹੈ ਤਿਰੰਗਾ ਮਾਰਚ ਦੇ ਵਿੱਚ ਅਲੱਗ-ਅਲੱਗ ਤੁਹਾਨੂੰ ਲੋਕਾਂ ਦੇ ਨਾਲ ਗੱਲਬਾਤ ਕਰਾਈ ਹੈ। ਜੋ ਤਿਰੰਗਾ ਮਾਰਚ ਅੱਜ ਜਲੰਧਰ ਤੋਂ ਸਟਾਰਟ ਹੋ ਕੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਤਿਰੰਗਾ ਮਾਰਚ ਕਿਹੜਾ ਕੱਢਿਆ ਜਾਏਗਾ ਔਰ ਭਾਰਤ ਦੀ ਆਰਮੀ ਨੂੰ ਕਿਹੜਾ ਉਹ ਸਲੂਟ ਕੀਤਾ ਜਾ ਰਿਹਾ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।